ਫਿਰੋਜ਼ਪੁਰ ਵਿੱਚ ਫਿਰ ਹੋਈ ਗੋਲੀਆਂ ਦੀ ਤਾੜ ਤਾੜ, ਬਾਰੇਕੇ ਪਿੰਡ ਦਾ ਆੜ੍ਹਤੀਆ ਜ਼ਖਮੀ, ਬੇਖੌਫ ਹੋਇਆ ਅਪਰਾਧ। ਅਪਰਾਧ ਦੇ ਰੂਪ ਵਿੱਚ ਸ਼ਹੀਦਾਂ ਦੀ ਧਰਤੀ ਫਿਰੋਜ਼ਪੁਰ ਨੂੰ ਮਿਲਿਆ ਆਮ ਆਦਮੀ ਪਾਰਟੀ ਦਾ ਬਦਲਾਅ। ਤਿੰਨ ਦਿਨ ਪਹਿਲਾਂ ਫਿਰੋਜ਼ਪੁਰ ਵਿੱਚ ਹੋਈ ਵੱਡੀ ਵਾਰਦਾਤ ਨੂੰ ਅਜੇ ਲੋਕ ਨਹੀਂ ਭੁੱਲੇ ਸਨ ਕਿ ਇੱਕ ਵਾਰੀ ਫਿਰ ਫਿਰੋਜ਼ਪੁਰ ਵਿੱਚ ਗੋਲੀਆਂ ਦੀ ਤਾੜ-ਤਾੜ ਹੋ ਗਈ। ਸ਼ੁੱਕਰਵਾਰ ਨੂੰ ਇਹ ਵਾਰਦਾਤ ਸਰਹੱਦੀ ਪਿੰਡ ਬਾਰੇਕੇ ਵਿਖੇ ਹੋਈ, ਜਿੱਥੇ ਦੋ ਬਾਈਕ ਸਵਾਰ ਬਦਮਾਸ਼ਾਂ ਨੇ ਘਰ ਦੇ ਬਾਹਰ ਬੈਠੇ ਇੱਕ ਆੜ੍ਹਤੀਏ ਨੂੰ ਨਿਸ਼ਾਨਾ ਬਣਾਉਂਦੇ ਹੋਏ ਗੋਲੀਆਂ ਚਲਾ ਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਗੁਰਮੀਤ ਸਿੰਘ ਉਰਫ ਕਾਲਾ ਨਾਮਕ ਇਸ ਆੜ੍ਹਤੀਏ ਨੂੰ ਫਿਰੋਜ਼ਪੁਰ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਫਿਰੋਜ਼ਪੁਰ ਦੀ ਥਾਣਾ ਸਦਰ ਪੁਲਿਸ ਜੋ ਇਸ ਮਾਮਲੇ ਦੀ ਸੂਚਨਾ ਮਿਲ ਚੁੱਕੀ ਹੈ ਅਤੇ ਉਹ ਘਟਨਾ ਸਥਾਨ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਗੁਰਮੀਤ ਉਰਫ ਕਾਲਾ ਨਾਮਕ ਆੜ੍ਹਤੀਏ ਦੇ ਘਰ ਦੇ ਥੱਲੇ ਦੁਕਾਨ ਹੈ ਤੇ ਉੱਪਰ ਰਿਹਾਇਸ਼। ਅੱਜ ਉਹ ਘਰ ਦੇ ਬਾਹਰ ਦੁਕਾਨ ਕੋਲ ਬੈਠਾ ਹੋਇਆ ਸੀ ਤਾਂ ਬਾਈਕ ਤੇ ਸਵਾਰ ਆਏ ਬਦਮਾਸ਼ਾਂ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਅਤੇ ਫਰਾਰ ਹੋ ਗਏ। ਗੋਲੀਆਂ ਲੱਗਣ ਨਾਲ ਆੜ੍ਹਤੀਆ ਕਾਲਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜਿਵੇਂ ਹੀ ਲੋਕਾਂ ਨੂੰ ਇਸ ਵਾਰਦਾਤ ਦਾ ਪਤਾ ਲੱਗਾ ਤਾਂ ਉਹ ਮੌਕੇ ਤੇ ਪਹੁੰਚ ਗਏ, ਜਦਕਿ ਇੰਨੇ ਨੂੰ ਬਾਈਕ ਸਵਾਰ ਦੂਰ ਨਿਕਲ ਚੁੱਕੇ ਸਨ। ਦੂਜੇ ਪਾਸੇ ਘਟਨਾ ਨੂੰ ਲੈ ਕੇ ਪਿੰਡ ਵਾਸੀਆਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਅਤੇ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤਾਂ ਅਪਰਾਧ ਘਟਣ ਦੀ ਬਜਾਏ ਹੋਰ ਵਧਿਆ ਹੈ, ਨਸ਼ਾ ਘਟਣ ਦੀ ਬਜਾਏ ਖੁੱਲ੍ਹ ਕੇ ਵਿਕ ਰਿਹਾ ਹੈ। ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਫਿਰੋਜ਼ਪੁਰ ਜੋ ਕਿ ਸ਼ਹੀਦਾਂ ਦੀ ਧਰਤੀ ਦੇ ਨਾਂ ਤੇ ਜਾਣਿਆ ਜਾਂਦਾ ਹੈ, ਜਿਸ ਨੂੰ ਵਿਕਾਸ ਦੀ ਜਗ੍ਹਾ ਅਪਰਾਧ ਬਦਲਾਵ ਦੇ ਰੂਪ ਵਿੱਚ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਮਿਲਿਆ ਹੈ। ਉਹਨਾਂ ਦਾ ਕਿਹਾ ਕਿ ਹਾਲੇ ਤਿੰਨ ਦਿਨ ਪਹਿਲਾਂ ਹੀ ਤਿੰਨ ਬੱਚਿਆਂ ਦੀ ਗੋਲੀਆਂ ਮਾਰ ਕੇ ਹੱਤਿਆ ਕੀਤੀ ਜਾ ਚੁੱਕੀ ਹੈ ਅਤੇ ਪੁਲਿਸ ਹਾਲੇ ਉਸ ਮਸਲੇ ਨੂੰ ਨਹੀਂ ਸੁਲਝਾ ਸਕੀ ਅਤੇ ਨਾ ਹੀ ਮੁਲਜ਼ਮਾਂ ਨੂੰ ਫੜ ਚੁੱਕੀ ਹੈ। ਅੱਜ ਉਹਨਾਂ ਦੇ ਪਿੰਡ ਐਡੀ ਵੱਡੀ ਘਟਨਾ ਹੋ ਗਈ ਹੈ। ਹੁਣ ਤਾਂ ਲੋਕਾਂ ਨੂੰ ਆਪਣੀ ਸੁਰੱਖਿਆ ਖੁਦ ਹੀ ਕਰਨੀ ਪਵੇਗੀ, ਕਿਉਂਕਿ ਪੁਲਿਸ ਦੇ ਵੱਸ ਦੀ ਗੱਲ ਨਹੀਂ ਰਹੀ ਹੈ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।
ਕੀ ਘਟਨਾ ਕੀ ਹੋਈ ਹੈ? ਦੱਸ ਦਿਓ ਕਿ ਇੱਥੇ ਬੈਠੇ ਸੀਗੇ ਵਿੱਚ?
ਆਪਦੇ ਘਰੇ ਬੈਠੇ ਸੀ।
ਅੱਛਾ।
ਕਿੰਨੇ ਜਣੇ ਆਏ ਹੋ? ਉਹਨਾਂ ਦਾ ਜੇ ਕੁਝ ਪਤਾ ਨਹੀਂ ਸਾਨੂੰ, ਦੋ ਜਣੇ ਜਾਂ ਤਿੰਨ ਜਣੇ।
ਗੋਲੀ ਕਿੱਥੇ ਲੱਗੀ ਆ?
ਗੋਲੀ ਧੌਣ ਚ।
ਇੱਕ ਜਣੇ ਲੱਗੀ? ਹਾਂ। ਕੀ ਨਾਂ ਕੀ ਉਹਨਾਂ ਦੀ ਗੋਲੀ ਲੱਗੀ?
ਗੁਰਮੀਤ ਸਿੰਘ।
ਕਿਹੜੇ ਪਿੰਡ ਚੱਲੀ ਆ ਗੋਲੀ?
ਆੜਤੀ ਵੱਜਦੇ ਆੜਤੀ ਆੜਤੀ।
ਕੀ ਨਾਂ ਕੀ ਆਪਣਾ ਬਾਈ ਦਾ? ਕਾਲਾ ਆੜਤੀ। ਕਿਹੜੇ ਪਿੰਡ ਚੱਲੀ ਆ?
ਬਾਰੇਕੇ ਬਾਰੇ।
ਆਪਣੇ ਘਰੇ ਸੀਗੇ?
ਹਾਂ ਹਾਂ, ਆਪਣੇ ਘਰੇ ਸੀ।
ਤੇ ਘਰੇ ਬੈਠੇ ਇਹਨੂੰ ਗੋਲੀ ਮਾਰ ਕੇ?
ਹੈ ਜੀ, ਕੀ ਹੋਇਆ ਕੀ ਹੈ?
ਇਹ ਨਵੇਂ ਬਾਰੇਕੇ ਗੁਰਮੀਤ ਸਿੰਘ ਧਰੋਇਆ ਦੇ ਬੂਹੇ ਦੇ ਅੱਗੇ ਹੀ ਆਇਆ, ਸ਼ਹਿਰੋਂ ਆਇਆ।
ਅੱਛਾ।
ਬਾਜ਼ਾਰ ਗਿਆ ਸੀ ਕੋਈ ਸਮਾਨ ਸਮੂਨ ਲੈਣਾ ਤੇ ਬੂਹੇ ਦੇ ਅੱਗੇ ਖੜਾ ਹੈ ਤੇ ਮੋਟਰਸਾਈਕਲ ਦੇ ਪਿੱਛੇ ਕੋ ਆਇਆ ਦੋ ਜਣੇ।
ਅੱਛਾ।
ਸਾਨੂੰ ਪਛਾਤੇ ਗੋਲੀ ਮਾਰ ਕੇ ਤੇ ਚਲੇ ਗਏ।
ਅੱਛਾ, ਦੋ ਜਣੇ ਆਏ ਹੈਗੇ?
ਦੋ ਜਣੇ ਸੀ, ਦੱਸਦੇ ਦੱਸਦੇ ਵੇਖਿਆ ਨਹੀਂਗਾ, ਦੱਸਦੇ ਨੇ ਦੋ ਜਣੇ ਆਏ ਨੇ।
ਅੱਛਾ, ਤੇ ਅ, ਇਸ ਨੂੰ ਹਸਪਤਾਲ ਭੇਜਿਆ ਗਿਆ?
ਹਾਂ, ਅੱਜ ਹਸਪਤਾਲ ਲੈ ਗਿਆ।
ਹੂੰ।
ਹੁਣ ਵੇਖੋ ਕੀ ਬਣਦਾ ਉਹਦੇ ਨਾਲ ਮਾਹੌਲ।
ਕੀ ਨਾਮ ਹੈ ਤੁਹਾਡਾ?
ਮੰਗਲ ਸਿੰਘ, ਸਰਪੰਚ ਨਵੇਂ ਬਾਰੇ।
ਇਹ ਆੜ੍ਹਤੀ ਸੀ?
ਇਹ ਆੜ੍ਹਤੀ ਸੀ, ਜ਼ਿਮੀਂਦਾਰਾ ਵੀ ਤੇ ਆੜ੍ਹਤ ਦਾ ਕੰਮ ਵੀ। ਗੁਰਮੀਤ ਸਿੰਘ ਧਨੋਇਆ।